ਹਾਂਜੀ ਭਾਜੀ ਕੀ ਨਾਮ ਆ ਤੁਹਾਡਾ ਕੀ ਕਹਿਣਾ ਕਰੀਏ ਬੇਟੀ ਦਾ ਕੀ ਨਾਮ ਹੈ ਕਦੋਂ ਵਿਦੇਸ਼ ਗਈ ਸੀ ਕਿਹੜਾ ਮਕਾਮਾ ਸੀ ਹਾਂਜੀ ਬੇਟੀ ਦਾ ਨਾਮ ਕੋਮਲਜੀਤ ਕੌਰ ਹੈ ਤੇ ਉਹ 2016 ਦਸੰਬਰ ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ ਤੇ ਮੇਰਾ ਨਾਮ ਮਨਵੀਰ ਸਿੰਘ ਹੈ ਪਿੰਡ ਸਾਡਾ ਹਰਰ ਕਲਾਰ ਹੈ ਅੱਜ ਅਜ ਨਾਲਿਆ ਹੈ ਆ ਕਦੋਂ ਗਈ ਸੀ ਬੇਟੀ ਕਿਹੜੀ ਪੜ੍ਹਾਈ ਕਰਕੇ ਗਈ ਸੀ ਤੇ ਅੱਜ ਕਿਹੜੀ ਜਿਹੜੀ ਪੁਲਿਸ ਦੇ ਵਿੱਚ ਜਿਹੜਾ ਪੱਤਰੀ ਲਈ ਜਿਹੜੀ ਬੇਟੀ ਗਈ ਸੀ ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ ਉਸ ਤਰ੍ਹਾਂ 2 ਸਾਲ ਦਾ ਉਹਨੇ ਕੋਰਸ ਕੀਤਾ ਉਹਦੇ ਬਾਅਦ ਫਿਰ ਇੱਕ ਉਹਨੇ ਡਿਗਰੀ ਕੀਤੀ ਸੀ ਤੇ 22 ਚ ਉਹਦੀ ਪੀਅਰ ਹੋਈ ਮਈ ਚ ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ 3 ਸਾਲ ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੋਬ ਆ ਉਹਨੇ ਉੱਥੇ ਲਈ ਹੈ ਜੀ ਹਾਂ ਜੀ ਬੜੀ ਰੱਬ ਦੀ ਕਿਰਪਾ ਜੀ ਜਿਦਾਂ ਅੱਜ ਕੱਲ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਥੇ ਇਹ ਆਪੀ ਜਿਹੜੀ ਸਰਕਾਰੀ ਜੋਬ ਆ ਤੇ ਫਿਰ ਬੜੀ ਵਧੀਆ ਗੱਲ ਹੈਗਾ ਪਰਿਵਾਰ ਵਾਸਤੇ ਵੀ ਬੈਨੀਫਿਟ ਆ ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ 35 ਸਾਲ ਦੀ ਜੋਬ ਆ ਫਿਰਗਾ ਤਰੱਕੀ ਦੇ ਪ੍ਰੋਮੋਸ਼ਨ ਦੇ ਚਾਂਸ ਵੀ ਹੈ ਨੇ ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ ਮਾਣ ਕਿੰਨਾ ਗਿਆ ਧੀ ਨੇ ਦੇਸ਼ ਦੇਸ਼ਾਂ ਵਿੱਚ ਹਾਂ ਜੀ ਬੜੀ ਖੁਸ਼ੀ ਆ ਜੀ ਧੀ ਆ ਨੂੰ ਆਪਾਂ ਵਿਤਕਰਾ ਕਰਦੇ ਪਰ ਅਸੀਂ ਅਜੇ ਤੱਕ ਨਹੀਂ ਕੀਤਾ ਫੜਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ ਕੈਨੇਡਾ ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਆ ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ ਸਾਨੂੰ ਸਭ ਕੋ ਬਹੁਤ ਖੁਸ਼ੀ ਆ ਵੀ ਅੱਜ ਉਹ ਇਸ ਮਕਾਮ ਤੇ ਪਹੁੰਚੀ ਆ ਤੇ ਗਾਂ ਚਲੋ ਬੇਟਾ ਵੀ ਉਹਦੀ ਪ੍ਰੇਰਣਾ ਲੈ ਕੇ ਹੋਰ ਧੀਆ ਵੀ ਪ੍ਰੇਰਣਾ ਲੈ ਕੇ ਤੇ ਗਾਂ ਵੱਸ ਸਕਦੀਆਂ ਜੀ ਲੱਗਦਾ ਅੱਜ ਦੇ ਸਮੇਂ ਵਿੱਚ ਕੁਝ ਲੋਕ ਜਿਹੇ ਹੈਗੇ ਨੇ ਜਿਹੜੇ ਲੜਕੀਆਂ ਨੂੰ ਬਹੁਤ ਸਮਝਦੇ ਨਹੀਂ ਜਾਂ ਸਮਝਦੇ ਨਹੀਂ ਕਿ ਲੜਕੀਆਂ ਹਾਲਾਂਕਿ ਅੱਜ ਦੇ ਸਮੇਂ ਕਿਨਾਂ ਪ੍ਰਾਪਰ ਚਾਹੇ हां जी ਸੋਚ ਐ ਜੀ ਆਪਣੀ ਪਰ ਆਪਾਂ ਨੂੰ ਸਹੀ ਸੋਚ ਰੱਖਣੀ ਚਾਹੀਦੀ ਆ ਲੜਕੀਆਂ ਸਗੋਂ ਲੜਕਿਆਂ ਨਾਲੋਂ ਵੀ ਵੱਧ ਖੁਸ਼ੀ ਦਿੰਦੀਆਂ ਵਾਂ ਲੜਕਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਵਾਂ ਨਾਂ ਵੀ ਕਮਾਉਂਦੀਆਂ ਵਾਂ ਤੇ ਮਾਂ ਪਿਓ ਦੀ ਸੇਵਾ ਵੀ ਕਰਦੀਆਂ ਹਰ ਪੱਖ ਤੋਂ ਲੜਕੀਆਂ ਜਿਹੜੀਆਂ ਬੱਚਿਆਂ ਨਾਲ ਲੜਕਿਆਂ ਨਾਲੋਂ ਘੱਟ ਨਹੀਂ ਗੀਆਂ ਜੀ ਸਗੋਂ ਲੜਕਿਆਂ ਨਾਲੋਂ ਗਾਂਹ ਹੀ ਨੇ ਤੇ ਸਿਰਫ ਆਪਣੀ ਸਮਝ ਦਾ ਫਰਕ ਹੈ ਅਸੀਂ ਤੇ ਅੱਜ ਤੱਕ ਨਹੀਂ ਕਦੇ ਵੀ ਸਮਝਿਆ ਤੇ ਉਹਨੂੰ ਲੜਕਿਆਂ ਵਾਂਗੂ ਹੀ ਹਰ ਪੱਖ ਤੋਂ ਹੀ ਮਦਦ ਵੀ ਕੀਤੀ ਆ ਤੇ ਉਹਨੇ ਚਲੋ ਕਰਕੇ ਵੀ ਦਿਖਾਇਆ ਵਾ ਹਾਂਜੀ ਤੇ ਸਾਨੂੰ ਤੇ ਖੁਸ਼ੀ ਹੈ ਬਹੁਤ ਫੋਨ ਤੇ ਗੱਲ ਹੋਈ ਕਿੰਨੀ ਖੁਸ਼ੀ ਬੇਟੀ ਨੂੰ ਤੇ ਹਾਂਜੀ ਬਹੁਤ ਜੀ ਬੇਟੀ ਵੀ ਖੁਸ਼ ਆ ਤੇ ਉਹਨੂੰ ਇਹ ਆ ਵੀ ਮੈਂ ਕਿਸੇ ਮੰਜ਼ਿਲ ਤੇ ਪਹੁੰਚ ਗਈ ਆ ਤੇ ਚਲੋ ਬੱਚਿਆਂ ਨੂੰ ਹੁੰਦਾ ਵਾ ਜੀ ਲਾਈਨ ਤੇ ਬੱਚਾ ਲੱਗ ਜੇ ਤੇ ਬੜੀ ਖੁਸ਼ੀ ਦੀ ਗੱਲ ਆ ਜੀ ਹਾਂਜੀ ਮੇਰਾ ਨਾਮ ਰਣਬੀਰ ਕੌਰ ਜੇ ਬੇਟੀ ਦਾ ਨਾਮ ਕੋਮਲਜੀਤ ਕੌਰ ਜੇ हां जी बेटी ਨੇ ਬਾਹਰ ਜਾ ਕੇ ਤਰੱਕੀ ਕੀਤੀ ਚਲੋ ਸਾਨੂੰ ਵਧੀਆ ਲੱਗਦਾ ਮਾਣ ਮਹਿਸੂਸ ਹੁੰਦਾ ਬੇਟੀ ਤੇ ਚਲੋ ਦੀ ਪੜਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ ਬੱਚਾ ਕਾਫੀ ਮਿਹਨਤੀ ਸੀ ਮਿਹਨਤ ਉਹਦੀ ਰੱਖੀ ਹਾਂਜੀ ਬਹੁਤ ਮਿਹਨਤ ਕਰਦੀ ਰਾਤ ਨੂੰ 2 2 2:30 ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਹੀ ਮੈਂ ਕੋਈ ਮਤਲਬ ਆਫੀਸਰ ਲਾਈਨ ਲੈਣੀ ਆ ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ ਚ ਜਾਣਾ ਉਹਦਾ ਇੱਕ ਡ੍ਰੀਮ ਸੀ ਕਿ ਮੈਂ ਮਤਲਬ ਅਫੀਸਰ ਲਾਈਨ ਲੈਣੀ ਹੈ ਸੋ ਬਦਵਾਤ ਹੋਈ ਕਿਸ ਤਰੀਕੇ ਨਾਲ ਖੁਸ਼ੀ ਜਾ ਕੇ ਹਾਂਜੀ ਉਹ ਪਹਿਲਾਂ ਮੈਨੂੰ ਦੱਸਦੀ ਰਹਿੰਦੀ ਸੀ ਵੀ ਮੈਂ ਮਤਲਬ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ ਤੇ ਮੈਨੂੰ ਮੌਕਾ ਦੇਣ ਰਿਹਾ ਕਹਿੰਦੇ ਕਿ ਪ੍ਰੋਸੈਸ ਚਾਓ ਪ੍ਰੋਸੈਸ ਚਾਲੂ ਕਰੋ ਤੇ ਉਹ ਫਿਰ ਉਸੇ ਤਰ੍ਹਾਂ ਹੀ ਦਿੰਦੀ ਰਹੀ ਇੰਟਰਵਿਊਆਂ ਦਿੰਦੀ ਰਹੀ ਆਪਣਾ ਫਿਟਨੈਸ ਤੇ ਟੈਸਟ ਵੀ ਦਿੰਦੀ ਰਹੀ ਉਹ ਨੇ ਕਲੀਅਰ ਕਰ ਦਿੱਤੇ ਫਿਰ ਸਾਰੇ ਤੇ ਹਾਂਜੀ ਉਹਨਾਂ ਦੀ ਫਿਰ ਉਹ ਖੜੀ ਉਤਰੀ ਉਹਨਾਂ ਦੇ ਜੋ ਉਹਨਾਂ ਦੇ ਨਿਜਮੇ ਉਹਨਾਂ ਪੂਰੇ ਕੀਤੇ ਖੁਸ਼ੀ ਕਿੰਨੀ ਹੁੰਦੀ ਆ ਮਾਂ ਦੇ ਵਿੱਚ ਹਾਂਜੀ ਬਹੁਤ ਖੁਸ਼ੀ ਹੋਈ ਮਤਲਬ ਚਲੋ ਪੜਦੀ ਤੇ ਉਹਦੀ ਮਿਹਨਤ رنگ ਲਿਆਈ ਆ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹਣ ਜਾਓਗੇ ਮਿਲੋਗੇ ਧੀ ਨੂੰ ਕਿੰਨਾ ਹਾਂਜੀ ਹਾਂਜੀ ਬਿਲਕੁਲ ਬੇਟੀ ਦੇ ਕੋਲ ਜੂਨ ਚ ਜਾਵਾਂਗੇ ਮਿਲਾਂਗੇ ਖੁਸ਼ੀ ਸਾਂਝੀ ਕਰਾਂਗੇ ਲੋਕਾਂ ਕੀ ਅਪੀਲ ਕਰਨੇ ਚਾਹੁੰਦੇ ਹੋ ਜਿਹੜੇ ਧੀਾਂ ਨੂੰ ਪਛੇੜ ਆ ਗਏ ਹਾਂਜੀ ਹਾਂਜੀ ਨਹੀਂ ਇਹ ਇਹ ਗਲਤ ਗੱਲ ਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਵਿਤਕਰਾ ਕਰੋ ਸਾਡੇ ਦਿਮਾਗ 'ਚ ਵੈਸੇ ਇਹ ਜੀ ਕੋਈ ਗੱਲ ਕਦੀ ਨਹੀਂ ਆਈ ਕਿ ਇਹ ਬੇਟੀ ਐ ਨੂੰ ਨਹੀਂ ਪੜਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ ਬਗਾਨਾ ਤਾਂ ਨਾ ਇਹੋ ਜੀ ਕਦੀ ਵੀ ਮਨ 'ਚ ਗੱਲ ਨਹੀਂ ਆਈ ਹਾਂ ਬਸ ਇਹੀ ਆਇਆ ਵੀ ਜੇ ਪੜਨ ਵਾਲੀ ਐ ਤੈਨੂੰ ਸਪੋਰਟ ਕਰਨਾ ਐ ਜਿੱਥੋਂ ਤੱਕ ਹੋ ਸਕੇ ਹਾਂਜੀ ਸੋ ਉਹਦੇ ਪਾਪਾ ਨੇ ਕੀਤਾ ਨੂੰ ਸਪੋਰਟ ਹਾਂ ਹਾਂਜੀ ਬ੍ਰਦਰ ਕੀ ਨਾਮ ਐ ਤੁਹਾਡਾ ਮੇਰਾ ਨਾਮ ਸੋਖਦੀਪ ਸਿੰਘ ਐ ਜੀ ਅਜਨਾਲਾ ਸਾਡਾ ਸ਼ਹਿਰ ਐ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਸਿਸਟਰ ਵੱਲੋਂ ਦੁਬਾਰਾ ਮਮਤਾ ਨੂੰ ਸਿਸਟਰ ਕਰੈਕਸ਼ਨਲ ਪੀਸ ਆਫੀਸਰ ਬਣ ਗਈ ਜੀ ਬੜਾ ਮਾਣ ਵਾਲੀ ਗੱਲ ਆ ਸਾਰੇ ਪਰਿਵਾਰ ਵਾਸਤੇ ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ ਸਪੋਰਟ ਕਰਨਗੇ ਕਾਫੀ ਕਿੰਨੀ ਕਿ ਖੁਸ਼ੀ ਹੈ ਜੀ ਭੈਣ ਦੇ ਨਾਮ ਰੋਸ਼ਨ ਕੀਤਾ ਮਾਤਾ ਪਿਤਾ ਦਾ ਨਾਮ ਬਹੁਤ ਹੀ ਖੁਸ਼ੀ ਹੈ ਜੀ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮੁਕਾਮ ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ ਕਿਸ ਤਰੀਕੇ ਨਾਲ ਵਧਾਈ ਦੇਣ ਵਾਲੇ ਫੋਨ ਆ ਰਹੇ ਆ ਕਿਸ ਤਰੀਕੇ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਬਹੁਤ ਹੀ ਸਾਰੇ ਹੀ ਬਹੁਤ ਖੁਸ਼ ਹੈ ਜੀ ਤੇ ਸਿਸਟਰ ਨਾਲਾਂ ਗੱਲ ਹੁੰਦੀ ਰਹਿੰਦੀ ਆ ਜੀ ਰੋਜੀ ਤੇ ਉਹ ਵੀ ਬਹੁਤ ਖੁਸ਼ ਆ ਬਹੁਤ ਉਹਨਾਂ ਨੂੰ ਮਤਲਬ ਮਕਾਮ ਮਿਲ ਗਿਆ ਜੋ ਉਹ ਚਾਹੁੰਦੇ ਸੀ ਉਹ ਕਾਫੀ ਦਿਨ ਤੋਂ ਟਰਾਈ ਕਰਦੇ ਆ ਨਾ ਤੇ ਉਹਨਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਮਿਲਿਆ ਜੀ ਕੀ ਲੱਗਦਾ ਜਿਹੜੇ ਲੜਕੀਆਂ ਨੂੰ ਬਹੁਤ ਸਮਝ ਦੇਣਾ ਵਾਸਤੇ ਉਸ ਉਹ ਡੈਡ ਜੀ ਹੁਣਾਂ ਦੱਸਿਆ ਇਹਦੀ ਫਿਰ ਆਪੋ ਆਪਣੀ ਸੋਚ ਆ ਬਾਕੀ ਉਹ ਗੱਲ ਸਹੀ ਆ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤਰੱਕੀ ਕਰਦੀਆਂ ਆਪਣੀ ਟੀਚੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲੋਂ ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ ਦਾ ਸਾਰਿਆਂ ਨੂੰ ਲੜਕੀਆਂ ਨੂੰ ਮੌਕਾ ਦੇਣਾ ਚਾਹੀਦਾ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਜਰੂਰ ਮਿਲਣਾ ਚਾਹੀਦਾ ਜੀ ਇਕਵੈਲਟੀ ਹੋਣੀ ਚਾਹੀਦੀ ਹੈ ਬਿਲਕੁਲ ਕੀ ਹੁਣ ਸੁਪਨਾ ਕੀ ਆ ਤਾਂ ਦੇ ਮਗਰ ਤਾਂ ਕੀ ਕਰਨੀ ਭੈਣੋਂ ਕਿ ਹੋਰ ਚੌਕਾ ਨਹੀਂ ਆਪਾਂ ਵੇਖਾਂਗੇ ਜੀ ترقی ਵੈਸੇ ਤਾਂ ਉਹੀ ਕਰਾਂਗੇ ਪਰ ਬਿਜ਼ਨਸ ਵਿੱਚ ਥੋੜਾ ਜਿਆਦਾ ਇੰਟਰਸਟ ਹੈ ਆਪਣਾ ਹੁਣ ਤੋਂ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਯਾ ਫਿਰ ਹੈਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਕਾਰ ਕੇ ਸੇਵਾਵਾਂ ਮਹੱਤਵਿਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ ਕੈਰਟਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੈਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ ਬਰਾਈਡਲ ਨੂੰ ਸਿਰਫ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਨ ਵੱਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ ਸਟਿਕਸ ਰੂਟ ਟੱਚ ਅਪ ਫਰੋਸਟਿੰਗ 3D ਸ਼ੇਡ ਹੈਅਰ ਪਾਲਿਸ਼ਿੰਗ ਦੀ ਸੁਵਿਧਾ ਲੈ ਸਕਦੇ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਇਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ। ਤਾਂ ਮੇਕਓਵਰ ਸਟੂਡੀਓਸ ਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ। आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੇਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News